ਗੜਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਕਾਲੇਵਾਲ ਵਿੱਚ ਦੇਰ ਰਾਤ ਇੱਕ ਨੌਜਵਾਨ ਦੀ ਟਰੈਕਟਰ ਟਰਾਲੀ ਹੇਠ ਆ ਕੇ ਮੌਤ ਦੀ ਖਬਰ ਆਈ ਹੈ। ਮਿਲੀ ਜਾਣਕਾਰੀ ਮੁਤਾਬਿਕ ਜਰਨੈਲ ਸਿੰਘ ਪੁੱਤਰ ਸੁਰਜੀਤ ਸਿੰਘ ਨਿਵਾਸੀ ਮਹਿਤਮਪੁਰ ਤਹਿਸੀਲ ਨੰਗਲ ਆਪਣਾ ਟਰੈਕਟਰ ਟਰਾਲੀ ਲੈ ਕੇ ਜਾ ਰਿਹਾ ਸੀ। ਅਚਾਨਕ ਪਿੰਡ ਕਾਲੇਵਾਲ ਬੀਤ ਲਾਗੇ ਮੇਨ ਸੜਕ ਤੇ ਪੈਂਦੇ ਮੋੜ ਤੇ ਟਰੈਕਟਰ ਬੇਕਾਬੂ ਹੋ ਗਿਆ ਤੇ ਜਰਨੈਲ ਸਿੰਘ ਦੀ ਟਰੈਕਟਰ ਥੱਲੇ ਆਉਣ ਨਾਲ ਮੌਤ ਹੋ ਗਈ। ਘਟਨਾ ਦੇਰ ਰਾਤ ਦੀ ਦੱਸੀ ਜਾਂਦੀ ਹੈ, ਜਿਸ ਦਾ ਪਤਾ ਸਵੇਰੇ ਲੱਗਾ, ਉਦੋਂ ਤੱਕ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਘਟਨਾ ਦੀ ਵਜ੍ਹਾ ਧੁੰਦ ਦੱਸੀ ਜਾਂਦੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਆਈ ਰਾਕੇਸ਼ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੂਚਨਾ ਮਿਲਣ ਤੇ ਬਿੰਨੇਵਾਲ ਪੁਲਿਸ ਚੌਂਕੀ ਦੇ ਇੰਚਾਰਜ ਵਾਸਦੇਵ ਏਐਸਆਈ ਨੇ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਕੇ ਲਾਸ਼ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਤੋਂ ਬਾਅਦ ਵਾਰਿਸਾਂ ਦੇ ਹਵਾਲੇ ਕਰ ਦਿੱਤੀ ਹੈ ਤੇ ਵਾਰਸਾਂ ਦੇ ਕਹਿਣ ਤੇ ਧਾਰਾ 174 ਅਧੀਨ ਜ਼ਰੂਰੀ ਕਾਰਵਾਈ ਕਰ ਦਿੱਤੀ। ਸਾਰਾ ਕੀ ਹੈ ਮਾਮਲਾ, ਦੇਖੋ ਪੂਰੀ ਖਬਰ।
ਅੱਜ ਸਵੇਰੇ ਨਾ 112 ਹੈਲਪਲਾਈਨ ਤੇ ਜਿਹੜੀ ਮੈਸੇਜ ਆਇਆ ਸੀ ਵੀ ਇੱਕ ਜਿਹੜੀ ਕਾਲੇਵਾਲ ਬੀਤ ਹੈ, ਇੱਕ ਟਰੈਕਟਰ ਟਰਾਲੀ ਦੇ ਕੋਲ ਡੈੱਡ ਬੋਡੀ ਪਈ ਹੈ, ਤੇ ਜਿੱਥੇ ਚੌਂਕੀ ਇੰਚਾਰਜ ਏਐਸਆਈ ਵਾਸਦੇਵ ਬੀਣੀਵਾਲ ਨੂੰ ਭੇਜਿਆ ਸੀ ਮੌਕੇ ਤੇ, ਤੇ ਜਿੱਥੇ ਉਹ ਮੁੰਡਾ ਜਰਨੈਲ ਸਿੰਘ ਪੁੱਤਰ ਸੁਰਜੀਤ ਸਿੰਘ ਸੀ, ਇਹ ਮਹਿਤਪੁਰ ਥਾਣਾ ਸਦਰ ਨੰਗਲ ਦਾ, ਜੋ ਖੁਦ ਡਰਾਈਵ ਕਰ ਰਿਹਾ ਸੀ ਆਪਣੇ ਟਰੈਕਟਰ ਟਰਾਲੀ ਤੇ, ਤੇ ਧੁੰਦ ਕਾਰਨ ਉਹ ਕੋਈ ਜੰਪ ਪੈਣ ਕਰਕੇ ਉਹ ਜਿਹੜਾ ਟਰੈਕਟਰ ਤੋਂ ਨੀਚੇ ਗਿਰ ਗਿਆ, ਜਿਹਦੇ ਉੱਪਰ ਉਹ ਟਰਾਲੀ ਲੰਘਣ ਨਾਲ ਉਹਦੀ ਮੌਤ ਹੋ ਗਈ ਸੀ। ਤੇ ਉਹਦੇ ਫਾਦਰ ਸੁਰਜੀਤ ਸਿੰਘ ਦੇ ਬਿਆਨਾਂ ਤੇ ਕਾਰਵਾਈ 174 ਸੀਆਰਪੀਸੀ ਕਰਕੇ ਜਿਹੜੀ ਲਾਸ਼ ਬਾਅਦ ਪੋਸਟਮਾਰਟਮ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ।
ਗੜਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।